ਤੁਸੀਂ ਆਪਣਾ ਗਮ ਇੰਨੇ ਸੋਹਣੇ ਤਰੀਕੇ ਨਾਲ ਲੁਕੋ ਲਿਆ ਕਿ ਕਿਸੇ ਨੂੰ ਤੁਹਾਡੇ ਮੁਖ ਤੋਂ ਝਲਕਦਾ ਹੀ ਨਹੀਂ ਹੈ ਕਿ ਤੁਸੀਂ ਇਕੱਲੇ।
ਇਹ ਪੋਜ਼ਿਟਿਵਿਟੀ ਵੀ ਮੈਨੂੰ ਮੇਰੇ ਪਾਪਾ ਤੋਂ ਮਿਲੀ ਹੈ। ਮੈਂ ਨਾ ਇੱਕ ਦੇਖੋ, ਮੈਨੂੰ ਬਹੁਤ ਕਾਲਸ ਆਈਆਂ ਵੀ ਅਸੀਂ ਡਿਪਰੈਸ਼ਨ ਚ ਆ, ਸਾਡੇ ਕੋਲੇ ਸਾਰਾ ਕੁਛ ਆ, ਅਸੀਂ ਖੁਸ਼ ਨਹੀਂ ਰਹਿ ਪਾ ਰਹੇ, ਤੂੰ ਵੀ ਅਮਰ ਤੁਸੀਂ ਕਿੱਦਾਂ ਹੋਏ? ਮੈਂ ਇੱਕ ਨਿੱਕੀ ਜਿਹੀ ਗੱਲ ਕਹਿਣਾ ਵਾਂ ਕੈਮਰੇ 'ਚ ਵੀ, ਮੈਂ ਕਹਿੰਦਾ ਨਾ ਇੱਕ ਇੰਨਾ ਕੁ ਫਰਕ ਆ, ਮੈਂ ਸੱਚ ਨੂੰ ਮੰਨਣਾ ਸਿੱਖ ਲਿਆ। ਜਿਹੜੀ ਰਿਐਲਿਟੀ ਹੈ, ਕਈ ਲੋਕ ਹੁੰਦੇ ਆ ਸੱਚ ਸਾਹਮਣੇ ਆ ਪਰ ਉਹ ਕਹਿੰਦੇ ਨਹੀਂ ਇਹ ਸੱਚ ਨਹੀਂ ਗਾ।
ਹੂੰ
ਮੈਂ ਸੱਚ ਨੂੰ ਮੰਨਣਾ ਸਿੱਖ ਲਿਆ ਵੀ ਮੈਂ ਇਹ ਘਰ ਦੇ ਵਿੱਚ ਇਕੱਲੇ ਨਹੀਂ ਰਹਿਣਾ ਸੀ। ਮੈਂ ਇਹ ਸੱਚ ਨੂੰ ਮੰਨਣਾ ਸਿੱਖ ਲਿਆ ਵੀ 19 ਤਰੀਕ ਨੂੰ ਉਹਨਾਂ ਹੀ ਮੇਰੇ ਪਾਪਾ ਦੇ ਨਾਲ ਮੇਰਾ ਸਫ਼ਰ ਸੀਗਾ, ਉਹਨਾਂ ਨੇ ਉੱਤੇ ਜਾਣਾ ਹੀ ਸੀਗਾ। ਇਹ ਸੱਚ ਮੈਂ ਮੰਨਣੇ ਸਿੱਖ ਗਿਆ ਆਪਦੀ ਜ਼ਿੰਦਗੀ ਦੇ ਵਿੱਚ। ਸੋ ਖੁਸ਼ ਰਹਿਣ ਦਾ ਕਾਰਨ ਇਹ ਆ ਕਿਉਂਕਿ ਮੇਰੇ ਪਾਪਾ, ਜਿਵੇਂ ਤੁਹਾਨੂੰ ਦੱਸਿਆ ਵੀ 25 ਸਾਲ ਮੰਜੇ ਤੇ ਰਹੇ ਤੇ ਉਹਨਾਂ ਦੇ ਚਿਹਰੇ ਤੇ ਐਨ ਖੁਸ਼ੀ ਹੁੰਦੀ ਸੀਗੀ। ਮੈਂ ਅੱਜ ਸਾਡੇ ਇੱਥੇ ਡਾਕਟਰ ਸਾਹਿਬ ਆ ਸਰਕਾਰੀ ਤੋਂ, ਮੈਂ ਉਹਨਾਂ ਕੋਲੇ ਮੈਂ ਗਿਆ ਕਿਉਂਕਿ ਮੇਰੇ ਪਾਪਾ ਦੀ ਉਹਨਾਂ ਨਾਲ ਬਹੁਤ ਹੁੰਦੀ ਸੀ। ਉਹ ਮੈਨੂੰ ਕਹਿਣ ਲੱਗ, ਕਹਿੰਦੇ ਅੰਮ੍ਰਿਤ ਮੈਂ ਤੇਰੀਆਂ ਗੱਲਾਂ ਸੁਣੀਆਂ ਰਾਤ, ਕਹਿੰਦਾ ਮੈਂ ਇੰਟਰਵਿਊ ਸੁਣੀ ਤੇ ਕਹਿੰਦੇ ਮੈਂ ਨਾ ਅੰਮ੍ਰਿਤ ਰੋਣ ਲੱਗ ਗਿਆ ਵੀ ਯਾਰ ਜਿੱਦਾਂ ਤੂੰ ਹਨਾ ਆਪਣੇ ਪਾਪਾ ਦੀਆਂ, ਬਿੰਦਰ ਬਾਈ ਦੀਆਂ ਗੱਲਾਂ ਕੀਤੀਆਂ, ਸੋ ਯਾਰ ਮੈਨੂੰ ਇੰਨਾ ਜ਼ਿਆਦਾ ਐਂ ਹੋਇਆ ਵੀ ਯਾਰ ਉਹ ਕਿੰਨਾ ਖੁਸ਼ ਦਿਲ ਇਨਸਾਨ ਸੀ ਯਾਰ, ਉਹ ਮੇਰੇ ਨਾਲ ਕਿੰਨੀਆਂ ਦਿਲ ਖੋਲ੍ਹ ਕੇ ਜਾਂ ਮੈਂ ਉਹਦੇ ਨਾਲ ਕਿੰਨੀਆਂ ਗੱਲਾਂ ਕਰਦਾ ਸੀ।
ਹੂੰ ਹੂੰ
ਉਹ ਡਾਕਟਰ ਸਾਹਿਬ, ਉਹਨਾਂ ਦੀ ਉਮਰ ਹੋਊਗੀ ਕੋਈ 40 ਸਾਲ, ਉਹ ਮੈਨੂੰ ਕਹਿੰਦੇ ਅੰਮ੍ਰਿਤ ਤੈਨੂੰ ਪਤਾ ਵੀ ਮੈਂ ਬਾਕੀ ਸਾਰਿਆਂ ਨੂੰ ਸਰ, ਅੰਕਲ, ਆਂਟੀ ਕਹਿ ਕੇ ਬੁਲਾਉਂਦਾ, ਮੈਂ ਤੇਰੇ ਪਾਪਾ ਨੂੰ ਬਿੰਦਰ ਬਾਈ ਕਹਿੰਦਾ ਸੀ। ਕਹਿੰਦਾ ਪਤਾ ਕਾਹ ਤੋਂ? ਮੈਂ ਕਿਹਾ ਕਾਹ ਤੋਂ? ਕਹਿੰਦਾ ਕਿਉਂਕਿ ਉਹ ਆ ਪਿੰਡ ਦੇ ਵਿੱਚ ਸਿਰਫ ਉਹ ਇਕੱਲਾ ਮੇਰਾ ਆੜੀ ਸੀਗਾ। ਕਹਿੰਦਾ ਉਹ ਕੋਈ ਮੇਰਾ ਪੇਸ਼ੈਂਟ ਨਹੀਂ ਸੀਗਾ ਜਾਂ ਕੁਛ ਆਏ ਨਹੀਂ ਸੀ, ਕਹਿੰਦਾ ਉਹ ਮੇਰਾ ਆੜੀ ਸੀਗਾ, ਉਹ ਮੇਰਾ ਯਾਰ ਸੀ। ਕਹਿੰਦਾ ਮੈਂ ਤਾਂ ਉਹਨੂੰ ਬਿੰਦਰ ਬਾਈ ਕਹਿ ਕੇ ਬੁਲਾਉਂਦਾ ਸੀ।
ਤੁਹਾਡੀ ਗੱਲਾਂ ਤੋਂ ਲੱਗਦਾ ਨਹੀਂ ਬਾਪੂ ਤੁਹਾਡਾ ਕਿੱਥੇ ਗਿਆ, ਤੁਹਾਡੇ ਦੇ ਵਿੱਚ ਹੀ ਬੋਲਦਾ ਤੁਹਾਡਾ ਬਾਪੂ ਵੀ।
ਮੈਂ ਨਾ ਇੱਕ ਦਿਨ ਭੈਣ ਨਾਲ ਗੱਲ ਕਰੀ ਜਾਵਾਂ, ਮੈਂ ਕਿਹਾ ਭੈਣ ਜੇ ਰੱਬ ਨੇ ਮੈਨੂੰ ਇੰਨੇ ਜੋਗਾ ਕਰਤਾ ਨਾ ਵੀ ਮੈਂ ਇੰਨੇ ਜੋਗਾ ਹੋਇਆ ਹਨਾ ਇਨ ਫਿਊਚਰ ਵੀ ਮੈਂ ਹੋਰ ਥਾਂ ਤੇ ਘਰ ਪਾ ਸਕਾਂ, ਘਰ ਨੂੰ ਮੈਂ ਨਾ ਢਾਵਾਂ।
ਹੂੰ।
ਉਹਦੀ ਕਾਰਨ ਮੈਂ ਕਿਹਾ ਮੈਨੂੰ ਐਂ ਲੱਗਦਾ ਵੀ ਪਾਪਾ ਇਹ ਘਰ 'ਚ ਹੈਗਾ, ਵੀ ਇਹ ਘਰ ਨੂੰ ਮੈਂ ਐਂ ਰੱਖਣਾ ਚਾਹੁੰਦਾ, ਵੀ ਮੈਨੂੰ ਲੱਗਦਾ ਵੀ ਪਾਪਾ ਇੱਥੇ ਹੀ ਆ, ਉਹ ਨਹੀਂ ਗਏ ਕਿਤੇ। ਸੋ ਇੱਕ ਖੁਸ਼ ਰਹਿਣ ਦਾ ਵੱਡਾ ਕਾਰਨ ਇਹ ਆ, ਮੈਂ ਕਹਿੰਦਾ ਹੁੰਦਾ ਵੀ ਜੇ ਮੇਰੇ ਪਾਪਾ ਮੈਨੂੰ ਜਿੱਥੇ ਵੀ ਦੇਖਦੇ ਹੋਣਗੇ, ਜੇ ਮੈਂ ਮੰਨ ਕੇ ਚਲੋ ਸੈਡ ਹੋਊਂਗਾ ਉਹ ਦੁਖੀ ਹੋਣਗੇ, ਤੇ ਜੇ ਮੈਂ ਖੁਸ਼ ਹੋਊਂਗਾ ਉਹ ਖੁਸ਼ ਹੋਣਗੇ ਵੀ ਯਾਰ ਮੇਰਾ ਪੁੱਤ ਵਾਹਿਗੁਰੂ ਦੇ ਭਾਣੇ 'ਚ ਆ, ਕਿਉਂਕਿ ਮੇਰੇ ਪਾਪਾ ਵਾਹਿਗੁਰੂ ਨੂੰ ਮੰਨਣ ਵਾਲੇ ਇਨਸਾਨ ਸੀ, ਉਹ ਬਹੁਤ ਜ਼ਿਆਦਾ ਪਾਠ ਪੂਜਾ ਕਰਦੇ, ਬਹੁਤ ਵਾਹਿਗੁਰੂ 'ਚ ਯਕੀਨ ਰੱਖਦੇ ਸੀ।
ਨਹੀਂ ਗਏ। ਹੂੰ।
ਤੇ ਮੈਨੂੰ ਐਂ ਹੁੰਦਾ ਵੀ ਹਾਂ ਉਹ ਕਹਿਣਗੇ ਵੀ ਇਹ ਮੇਰਾ ਪੁੱਤ ਵੀ ਵਾਹਿਗੁਰੂ ਦੇ ਭਾਣੇ 'ਚ ਆ।
ਰੱਬ ਨਾਲ ਵੀ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਕਿੱਦਾਂ ਜੁੜ ਕੇ ਰਹਿਣਾ।
ਹਾਂਜੀ, ਮੇਰੇ ਪਾਪਾ ਉਹਨੇ ਦੇਖੋ ਡੇਲੀ ਦਾ ਰੂਟੀਨ ਸੀ। ਮੈਂ ਇੱਕ ਪਹਿਲਾਂ ਵੀ ਗੱਲ ਕੀਤੀ ਸੀ, ਜਦੋਂ ਮੇਰੇ ਪਾਪਾ ਲੁਧਿਆਣੇ ਐਡਮਿਟ ਸੀ ਨਾ, ਮੈਂ ਡੇਲੀ ਉਹਨਾਂ ਕੋਲ ਜਾ ਕੇ ਪਾਠ ਕਰਕੇ ਆਉਂਦਾ ਸੀ ਤੇ ਉਹਨਾਂ ਨੂੰ ਫੇਰ ਸੰਤੁਸ਼ਟੀ ਮਿਲਦੀ ਸੀ। ਇੱਕ ਦਿਨ ਕੀ ਹੋਇਆ, ਕਿਉਂਕਿ ICU ਦੇ ਵਿੱਚ ਤੁਹਾਨੂੰ ਪਤਾ ਵੀ ਇੱਕ ਤਾਂ ਆਪਾਂ ਉੱਥੇ ਜਾ ਨਹੀਂ ਸਕਦੇ ਬਾਹਲਾ, ਇੱਕ ਉੱਥੇ ਆਸੇ-ਪਾਸੇ ਵੀ ਬਹੁਤ ਹਨਾ ਤਰ੍ਹਾਂ ਦੇ ਪੇਸ਼ੈਂਟ ਪਏ ਹੁੰਦੇ ਆ। ਸੋ ਪਾਪਾ ਦਾ ਨਾ ਥੋੜ੍ਹਾ ਜਿਹਾ ਵੀ ਉਹ ਹਾਈਪਰ ਹੋ ਗਏ ਤੇ ਉਹ ਕਹਿਣ ਲੱਗੇ ਵੀ ਨਹੀਂ, ਮੇਰੇ ਮੁੰਡੇ ਨੂੰ ਸੱਦ ਦਿਓ, ਵੀ ਅਸੀਂ ਜਾਣਾ ਨਹੀਂ ਹਨਾ। ਮੈਂ ਗਿਆ ਤੇ ਜਦ ਉਹਨਾਂ ਨੇ ਮੈਨੂੰ ਸੱਦਿਆ, ਮੈਂ ਕਿਹਾ ਪਾਪਾ ਕੀ ਗੱਲ ਹੋਈ? ਕਿ ਨਹੀਂ ਪੁੱਤ ਯਾਰ, ਵੀ ਇੱਥੇ ਮੈਂ ਨਹੀਂ ਰਹਿ ਸਕਦਾ ਯਾਰ, ਇੱਥੇ ਦੇਖ ਨਾ ਇੱਥੇ ਕੋਈ ਗੁਰੂ ਮਹਾਰਾਜ ਦੀ ਤਸਵੀਰ ਆ, ਨਾ ਮੈਨੂੰ ਪਾਠ ਕਰਨ ਦੇਣਾ। ਮੈਂ ਕਿਹਾ ਕੋਈ ਨੀ। ਮੈਂ ਡਾਕਟਰ ਸਾਹਿਬ ਤੋਂ ਪਰਮਿਸ਼ਨ ਲਈ, ਮੈਂ ਕਿਹਾ ਮੈਨੂੰ ਅੱਧਾ ਘੰਟਾ ਮੈਂ ਪਾਪਾ ਨਾਲ ਸਪੈਂਡ ਕਰ ਸਕਦਾ? ਉਹ ਕਹਿੰਦੇ ਹਾਂ। ਮੈਂ ਪਾਪਾ ਕੋਲੇ ਬਹਿ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਮੈਂ ਨਾ ਵਿੱਚ ਵਿੱਚ ਦੀ, ਮੇਰੇ ਪਾਪਾ ਨੇ ਕਿਉਂਕਿ ਸਾਰਾ ਮੂੰਹ ਜ਼ਬਾਨੀ ਅਸੀਂ ਵਿੱਚ ਵਿੱਚ ਦੀ ਕੋਈ ਲਾਈਨ ਛੱਡ ਦਿੰਦਾ ਤੇ ਉਹ ਪਾਪਾ ਨੇ ਫਿਰ ਪੂਰੀ ਕਰ ਦੇਣੀ।
ਹੂੰ।
ਜਦ ਮੈਂ ਪਾਠ ਪੂਰਾ ਕਰਤਾ, ਮੈਂ ਨਾ ਇਹ ਪਾਪਾ ਕੋਲੇ ਮੂੰਹ ਕਰਕੇ ਮੈਂ ਕਿਹਾ ਡੈਡੀ ਹੁਣ ਤਾਂ ਨਹੀਂ ਕੋਈ ਚੱਕਰ? ਨਹੀਂ ਆ ਕਿ ਹੁਣ ਮੈਂ ਰਹਿ ਪਊਂਗਾ।
ਦੇਖੋ, ਇੰਨੀ ਤਾਕਤ ਹੁੰਦੀ ਹੈ ਪਾਣੀ।
ਇੰਨੀ। ਸੋ ਉੱਥੇ ਡੇਲੀ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਉਹਨਾਂ ਨੂੰ ਬਿਲਕੁਲ ਕੰਠ ਸੀਗਾ ਮੂੰਹ ਜ਼ਬਾਨੀ, ਉਹ ਉਹਨਾਂ ਨੇ ਡੇਲੀ ਬਿਨਾਂ ਰੂਟੀਨ ਤੋਂ ਕਰਨਾ ਹੀ ਕਰਨਾ।
ਹੂੰ।
ਸੋ ਮੈਂ ਉਹ ਚੀਜ਼ ਉਹਨਾਂ ਤੋਂ ਸਿੱਖੀ।
ਹੂੰ।
ਉਹ ਕਹਿੰਦੇ ਵੀ ਜਿਵੇਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ, ਕਹਿੰਦੇ ਵਾਹਿਗੁਰੂ ਹੀ ਉਹਨੇ ਸਾਰਾ ਕੁਝ ਦੇਣਾ, ਤੇ ਅੱਜ ਜੇ ਮੈਨੂੰ ਕੋਈ ਇੰਨੀ ਪਹਿਚਾਣ ਮਿਲੀ ਆ, ਇੰਨਾ ਪਿਆਰ ਮਿਲਿਆ, ਤੇ ਵਾਹਿਗੁਰੂ ਜੀ ਨੇ ਦਿੱਤਾ।
ਹੂੰ।